ਲੱਗੀ ਲਗਨ ਜਿਨ੍ਹਾਂ ਨੂੰ ਰਹਿੰਦੇ ਚੁੱਪ ਨਹੀਂ, ਠਾਰੇ ਕੱਕਰ ਉਹਨਾਂ ਨੂੰ ਸਾੜੇ ਧੁੱਪ ਨਹੀਂ। ਭੇਤ ਪਿਆਰ ਦਾ ਛਪਾਇਆ ਸੱਕੇ ਸੁੱਪ ਨਹੀਂ, ਸਿੱਟੇ ਸੋਚਦੇ ਕਦੇ ਨਹੀਂ ਵੇਖੇ ਲਾਭ ਹਾਨੀ ਦੇ। ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਉਹ ਸੀਸ ਜਿਨ੍ਹਾਂ ਨੇ ਟਕਾਲੇ ਉੱਤੇ ਤਲੀ ਦੇ, ਹੋ ਨਿਸ਼ੰਗ ਨੱਚੇ ਵਿੱਚ ਪ੍ਰੇਮ ਗਲੀ ਦੇ। ਹੱਸੇ ਜ਼ੁਲਮੀ ਖਰਾਸ ਵਿੱਚ ਦਲੀ ਦੇ, ਤਜ ਵਾਅਦਿਆਂ ਤੋਂ ਜਾਂਦੇ ਸੁੱਖ ਸੰਸਾਰ ਦੇ। ਬੰਦ ਬੰਦ ਕਟਵਾਉਂਦੇ ਨਾ ਸਦਕ ਹਾਰ ਦੇ।
ਉਹ ਜਿੰਨਾ ਪਾਲੀਆਂ ਗੁਰੂ ਦੇ ਨਾਲ ਯਾਰੀਆਂ, ਲਾਈਆਂ ਖੂਨ ਦੀ ਚਣਾ ਦੇ ਵਿੱਚ ਤਾਰੀਆਂ। ਮੌਤੋਂ ਉਰੇ ਉਹਨਾਂ ਹਿੰਮਤਾਂ ਨਹੀਂ ਹਾਰੀਆਂ, ਤੂੰਬੇ ਚਰਖੀ ਉਡਾਲੇ ਸੁੰਦਰ ਜਵਾਨੀ ਦੇ। ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਉਹ ਸ਼ੌਂਕ ਜਿਨ੍ਹਾਂ ਦਾ ਖੰਡੇ ਦੀ ਧਾਰ ਨੱਚਣਾ, ਉਹ ਜਾਣਦੇ ਜੰਡਾਣਾ ਭੱਜ ਮੱਚਣਾ। ਸੀਸ ਵਾਰੇ ਇਤਿਹਾਸ ਕਿਵੇਂ ਰਚਣਾ, ਗਲੇ ਮੌਤ ਨੂੰ ਲਗਾਉਣ ਲਈ ਆਵਾਜ਼ਾਂ ਮਾਰਦੇ। ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਨਾ ਸਦਕ ਹਾਰਦੇ।
ਮੁਖ ਮੋੜੇ ਨਾ ਜਿੰਦਾ ਤੇ ਜਦੋਂ ਬਣੀਆਂ, ਮੁਖ ਮੋੜੇ ਨਾ ਜਿੰਦਾ ਤੇ ਜਦੋਂ ਬਣੀਆਂ। ਤੋਪਾਂ ਸਾਹਮਣੇ ਜਵਾਨੀਆਂ ਤਣੀਆਂ, ਹਿੱਕਾਂ ਫੀਤੀ ਫੀਤੀ ਹੋ ਕੇ ਭਾਵੇਂ ਛਾਣੀਆਂ। ਬਾਗੀ ਕੂਕਿਆਂ ਨੇ ਮਾਣ ਤੋੜੇ ਬਰਤਾਨੀ ਦੇ। ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਉਹ ਰਾਹਾਂ ਜਿਨ੍ਹਾਂ ਨੇ ਪ੍ਰੇਮ ਦੀਆਂ ਮੱਲੀਆਂ, ਪੇਟਾ ਦਿਲ ਦੀ ਲੈ ਨੂਰੀ ਰੂਹਾਂ ਚੱਲੀਆਂ। ਖੱਲਾਂ ਪੁੱਠੀਆਂ ਲੋਹਾ ਕੇ ਪਾਉਣ ਜੱਲੀਆਂ, ਪੈ ਕੇ ਭੱਠੀਆਂ 'ਚ ਭੁੱਜ ਗਏ ਦੀਵਾਨੇ ਯਾਰ ਦੇ। ਬੰਦ ਬੰਦ ਕਟਵਾਉਂਦੇ ਨਾ ਸਦਕ ਹਾਰ ਦੇ।
ਕਾਰਾਂ ਬਾਕੀ ਸੰਸਾਰ ਦੀਆਂ ਛੱਡੀਆਂ, ਢਾਹ ਕੇ ਛਾਤੀਆਂ ਨੂੰ ਰੋਕ ਲੈਣ ਗੱਡੀਆਂ। ਭੇਟਾ ਪ੍ਰੇਮ ਦੀ ਚੜਾਈਆਂ ਮੁੱਖ ਹੱਡੀਆਂ, ਭੋਰਾ ਸ਼ਿਕਵਾ ਨਾ ਆਇਆ ਮੱਥੇ ਮਹਾਦਾਨੀ ਦੇ। ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਉਹ ਬਣ ਬੱਬਰ ਸੂਲੀ ਤੇ ਜਾਨਾਂ ਟੰਗੀਆਂ, ਪੀਂਘਾਂ ਰੇਸ਼ਮੀ ਹੰਡਾਈਆਂ ਸੱਤ ਰੰਗੀਆਂ। ਹਿੰਡ ਛੱਡੀ ਡਰ ਜਿੰਨਾਂ ਤੋਂ ਫਰੰਗੀਆਂ, ਰਾਂਝੇ ਕੈਦੂਆਂ ਨੂੰ ਸਾਵੇਂ ਹੋ ਲਲਕਾਰ ਦੇ। ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਨਾ ਸਦਕ ਹਾਰ ਦੇ।
ਫਿਰ ਰਤਾ ਉਖੜੇ ਨਾ ਟੁੱਟ ਕੇ ਜਮੂਰਾਂ ਤੋਂ, ਰਤਾ ਉਖੜੇ ਨਾ ਟੁੱਟ ਕੇ ਜਮੂਰਾਂ ਤੋਂ, ਪਾਕ ਕੀਤੇ ਪਾਪੀ ਘੂਰ ਕੇ ਕਸੂਰਾਂ ਤੋਂ। ਆਰੀ ਲੱਗਦੀ ਸੁੰਦਰ, ਆਰੀ ਲੱਗਦੀ ਸੁੰਦਰ, ਆਰੀ ਲੱਗਦੀ ਸੁੰਦਰ ਵਾਣ ਹੂਰਾਂ ਤੋਂ। ਸੱਕੇ ਜ਼ਾਲਮ ਹਲਾਣਾ ਖਿਆਲ ਬ੍ਰਹਮ ਗਿਆਨੀ ਦੇ, ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ।
ਉਹ ਨੀਹਾਂ ਸ਼ੌਂਕ ਨੂੰ ਨਵਾ ਨਾ ਪੋਰਾ ਸਕੀਆਂ, ਤਾਣ ਹਿੱਕਾਂ ਨੂੰ ਹਨੇਰੀਆਂ ਸੀ ਡੱਕੀਆਂ। ਬੈਂਕਾ ਜਾਣ ਦੇ ਪਗਾਉਣ ਰੀਤਾਂ ਪੱਕੀਆਂ, ਚੰਦ ਸੂਰਜ ਨੇ ਉਹ ਕੇ
ਸੱਜਦੇ ਗੁਜ਼ਾਰਦੇ, ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ, ਨਾ ਸਿਦਕ ਹਾਰਦੇ ਹੋ।